ਹਾਂਜੀ, ਅੱਜ ਆਪਾਂ ਕਟਿੰਗ ਕਰਨ ਲੱਗੇ ਹਾਂ ਸਾਢੇ ਪੱਚੀ ਹਿੱਪ ਦੀ ਕਟਿੰਗ, ਤੇ ਆਪਾਂ ਨੇ ਲੈਂਥ ਲਾ ਕੇ ਤੇ ਘੇਰਾ ਜਿਹੜਾ ਇਹਦਾ ਫੋਲਡ ਕਰ ਲਿਆ ਹੈ। ਘੇਰੇ ਨੂੰ ਆਪਾਂ ਚਾਰ ਇੰਚ ਐਕਸਟਰਾ ਰੱਖ ਕੇ ਜਿਹੜਾ ਫੋਲਡ ਕੀਤਾ ਹੈ। ਸਾਢੇ ਪੱਚੀ ਇੰਚ ਹਿੱਪ ਹੈ ਇਹਨਾਂ ਦੀ, ਤੇ ਆਪਾਂ ਚਾਰ ਇੰਚ ਐਕਸਟਰਾ ਕੱਪੜਾ ਲੈ ਕੇ ਇਹਨੂੰ ਫੋਲਡ ਕਰ ਲਿਆ ਇਸ ਤਰੀਕੇ ਦੇ ਨਾਲ। ਬੰਦ ਵਾਲੀ ਸਾਈਡ ਆਪਾਂ ਇੱਧਰ ਰੱਖੀ ਹੈ ਤੇ ਖੁੱਲੇ ਵਾਲੀ ਸਾਈਡ ਇੱਧਰਲੀ ਸਾਈਡ ਹੈ। ਤੇ ਤੇਈ ਬ੍ਰੈਸਟ ਦੀਆਂ ਆਪਾਂ ਇਹ ਕਾਟਾਂ ਪਾਉਣੀਆਂ। ਤੇਈ ਬ੍ਰੈਸਟ, ਬਾਈ ਕਮਰ ਤੇ ਸਾਢੇ ਪੱਚੀ ਹਿੱਪ, ਠੀਕ ਹੈ। ਘੇਰਾ ਇਹਨਾਂ ਦਾ ਹੈਗਾ ਚੌਵੀ ਇੰਚ, ਤੇ ਆਪਾਂ ਹਿੱਪ ਦੇ ਹਿਸਾਬ ਦੇ ਨਾਲ ਇਹਦੀ ਜਿਹੜੀ ਘੇਰੇ ਦੀ ਚੌੜਾਈ ਉਹ ਲਾਈ ਹੈ। ਜਿਹੜਾ ਵੀ ਹਿੱਪ ਤੇ ਘੇਰੇ ਨਾਲੋਂ ਵੱਧ ਹੁੰਦਾ, ਆਪਾਂ ਉਹਦੇ ਹਿਸਾਬ ਨਾਲ ਇਹ ਘੇਰਾ ਜਿਹੜਾ ਲਾਉਣਾ ਹੁੰਦਾ, ਉਹਦੇ ਉੱਤੋਂ ਚਾਰ ਇੰਚ ਐਕਸਟਰਾ ਲੈ ਕੇ, ਠੀਕ ਹੈ। ਤੇ ਤੇਈ ਇੰਚ ਬ੍ਰੈਸਟ ਦੀ ਕਾਟ ਹੈ ਤੇ ਇਹਨਾਂ ਦਾ ਤੀਰਾ ਆਪਾਂ ਸਾਢੇ ਛੇ ਇੰਚ ਹੀ ਕਟਿੰਗ ਕਰਨਾ ਹੈ। ਤੇ ਸਾਢੇ ਸੱਤ ਆਪਾਂ ਲੈਣੀ ਹੈ ਮੋਢੇ ਦੀ ਲੰਬਾਈ ਇਸ ਤਰ੍ਹਾਂ, ਤੇ ਨੀਚੋਂ ਆਪਾਂ ਰੱਖਾਂਗੇ ਛੇ ਇੰਚ ਤੇ ਨਿਸ਼ਾਨ ਲਗਾ ਲਾਂਗੇ ਇਸ ਤਰ੍ਹਾਂ। ਇਸ ਨਿਸ਼ਾਨ ਨੂੰ ਆਪਾਂ ਇਸ ਨਿਸ਼ਾਨ ਦੇ ਨਾਲ ਇਸ ਤਰ੍ਹਾਂ ਮਿਲਾ ਲੈਣਾ। ਮਿਲਾਉਣ ਤੋਂ ਬਾਅਦ ਇਹਦਾ ਆਪਾਂ ਕਰ ਲੈਣਾ ਹਾਫ ਇਸ ਤਰ੍ਹਾਂ। ਤੇ ਤੇਈ ਬ੍ਰੈਸਟ ਆਪਾਂ ਨਿਸ਼ਾਨ ਲਗਾ ਲਾਂਗੇ ਇੱਥੇ, ਠੀਕ ਹੈ। ਤੇ ਇਸ ਤਰ੍ਹਾਂ ਆਪਾਂ ਇਹਦਾ ਹਾਫ ਕਰ ਲਾਂਗੇ, ਹਾਫ ਕਰਕੇ ਇੱਕ ਨਿਸ਼ਾਨ ਲਗਾ ਲਾਂਗੇ। ਤੇ ਇੱਥੋਂ ਆਪਾਂ ਜਿਹੜਾ ਨਿਸ਼ਾਨ ਮਿਲਾਇਆ ਸੀ, ਇੱਥੋਂ ਆਪਾਂ ਅੱਧਾ ਇੰਚ ਕਰੀਬ ਇੱਧਰਲੀ ਸਾਈਡ ਨੂੰ ਇੱਕ ਨਿਸ਼ਾਨ ਲਗਾ ਲਾਂਗੇ, ਠੀਕ ਹੈ। ਤੇ ਹੁਣ ਆਪਾਂ ਜਿਹੜੀ ਮੋਢੇ ਵਾਲੀ ਕਾਟ ਪਾਉਣੀ ਉਹ ਆਪਾਂ ਇੱਕ ਸਵਾ ਕੁ ਇੰਚ ਤੇ ਪਾਵਾਂਗੇ ਤੇ ਇੱਕ ਆਪਾਂ ਪਾਵਾਂਗੇ ਢਾਈ ਇੰਚ ਤੇ, ਠੀਕ ਹੈ। ਕਿਉਂਕਿ ਹੈਵੀ ਨਾਪ ਦਾ ਸੂਟ ਹੈ ਇਹ। ਜੇ ਆਪਾਂ ਇਹਨਾਂ ਦਾ ਤੀਰਾ ਸੱਤ ਇੰਚ ਰੱਖਦੇ ਤਾਂ ਫਿਰ ਆਪਾਂ ਇਹਨਾਂ ਦੀ ਜਿਹੜੀ ਕਾਟ ਆ ਉਹ ਦੋ ਇੰਚ ਤੇ ਪਾ ਲੈਣੀ ਸੀ। ਤੇ ਹੁਣ ਇਹਨਾਂ ਦਾ ਉੱਪਰੋਂ ਜਿਹੜਾ ਤੀਰਾ ਉਹ ਪਤਲਾ ਹੈ, ਘੱਟ ਹੈ, ਤੇ ਨੀਚੋਂ ਜਿਹੜਾ ਹੈਵੀ ਸਾਈਜ਼ ਹੈ, ਤੇ ਇਹਦੇ ਲਈ ਆਪਾਂ ਜਿਹੜੀ ਨੀਚੋਂ ਕਾਟ ਆ ਉਹ ਵੱਧ ਪਾ ਲੈਣੀ ਹੈ। ਉੱਪਰੋਂ ਆਪਣਾ ਤੀਰਾ ਇਹਨਾਂ ਦਾ ਜਿਹੜਾ ਸਾਢੇ ਛੇ ਇੰਚ ਹੀ ਕਟਾਈ ਕਰਨਾ ਹੈ, ਤੇ ਗਲਾ ਵੀ ਇਹਨਾਂ ਦਾ ਜਿਹੜਾ ਚਾਰ ਇੰਚ ਹੈ, ਠੀਕ ਹੈ, ਕਿਉਂਕਿ ਉੱਪਰੋਂ ਤੀਰਾ ਘੱਟ ਹੈ ਇਹਨਾਂ ਦਾ ਤੇ ਨੀਚੇ ਤੋਂ ਇਹ ਜਿਵੇਂ ਹੈਵੀ ਨਾਪ ਹੈ, ਠੀਕ ਹੈ। ਤੇ ਇਸ ਤਰ੍ਹਾਂ ਜਿਹੜੇ ਹੈਵੀ ਨਾਪ ਹੁੰਦੇ ਉਹਨਾਂ ਦੀ ਕਾਟ ਆਪਾਂ ਇਸ ਤਰੀਕੇ ਦੇ ਨਾਲ ਪਾਉਣੀ ਹੈ। ਹੁਣ ਆਪਾਂ ਇਸ ਲਾਈਨ ਨੂੰ ਇਸ ਤਰ੍ਹਾਂ ਮਿਲਾ ਲਾਂਗੇ।
ਇਸ ਤਰੀਕੇ ਨਾਲ। ਤੇ ਇੱਥੋਂ ਆਪਾਂ ਜਿਹੜਾ ਨਿਸ਼ਾਨ ਹੈ ਇਹਦੇ ਨਾਲ ਮਿਲਾ ਲਾਂਗੇ ਇਸ ਤਰ੍ਹਾਂ। ਤੇ ਜਿਹੜਾ ਆਪਣਾ ਇਹ ਨਿਸ਼ਾਨ ਲਗਾਇਆ ਹੋਇਆ ਇਹ ਆਪਾਂ ਇਹਦੇ ਨਾਲ ਮਿਲਾ ਲਾਂਗੇ, ਠੀਕ ਹੈ। ਤੇ ਇੱਥੋਂ ਆਪਾਂ ਬਿਲਕੁਲ ਉੱਪਰ ਤੱਕ ਇਸ ਤਰ੍ਹਾਂ ਕ੍ਰੋਸ ਕਰ ਲੈਣਾ, ਠੀਕ ਹੈ। ਇਹ ਆਪਣੀ ਗਲਾਈ ਇਸ ਤਰੀਕੇ ਦੇ ਨਾਲ ਆ ਜਾਊਗੀ, ਕਿਉਂਕਿ ਜਦੋਂ ਵੀ ਆਪਾਂ ਜੇ ਇਹ ਸਾਈਜ਼ ਲਈ ਤੇ ਚਾਰ ਇੰਚ ਗਲੇ ਲਈ ਆਪਣਾ ਤੀਰਾ ਇਹ ਜਿਹੜਾ ਸੱਤ ਇੰਚ ਕਟਾਈ ਹੁੰਦਾ, ਪਰ ਇਹਨਾਂ ਦਾ ਜਿਹੜਾ ਤੀਰਾ ਉਹ ਘੱਟ ਹੈ, ਇਸ ਲਈ ਆਪਾਂ ਉੱਪਰੋਂ ਸਾਢੇ ਛੇ ਰੱਖਿਆ ਤੇ ਨੀਚੋਂ ਜਿਵੇਂ ਇਹਨਾਂ ਦੀ ਜਿਹੜੀ ਸਾਈਜ਼ ਹੈ ਉਹ ਵੱਡਾ, ਤੇ ਇਹਦੇ ਲਈ ਆਪਾਂ ਇੱਥੇ ਢਾਈ ਇੰਚ ਦੀ ਕਾਟ ਪਾ ਲੈਣੀ ਹੈ। ਤੇ ਇੱਥੋਂ ਹਾਫ ਇੰਚ ਦੀ ਕਾਟ ਆਪਾਂ ਇੱਥੋਂ ਦੋ ਇੰਚ ਦਾ ਨਿਸ਼ਾਨ ਲਗਾ ਕੇ ਇੱਥੇ ਪਾ ਲਾਂਗੇ ਇਸ ਤਰ੍ਹਾਂ। ਤੇ ਆਪਾਂ ਤਿੰਨ ਇੰਚ ਦੀ ਬਿਲਕੁਲ ਸਿੱਧੀ ਲਾਈਨ ਲਗਾਵਾਂਗੇ, ਜੋ ਕਿ ਇੱਥੋਂ ਵੀ ਆਪਣਾ ਤੇਈ ਇੰਚ ਹੀ ਆਵੇ ਤੇ ਇੱਥੋਂ ਵੀ ਤੇਈ ਇੰਚ, ਠੀਕ ਹੈ। ਤੇ ਸਾਈਡ ਜਿਹੜੀ ਸਾਈਡ ਲਾਈਨ ਹੈਗੀ ਇਹਨਾਂ ਦੀ ਸਾਢੇ ਚੌਦਾਂ ਇੰਚ ਤਿਆਰ ਹੈ ਤੇ ਆਪਾਂ ਸਾਢੇ ਪੰਦਰਾਂ ਤੇ ਨਿਸ਼ਾਨ ਲਗਾਵਾਂਗੇ ਇਸ ਤਰ੍ਹਾਂ। ਸਾਢੇ ਪੱਚੀ ਇੰਚ ਹਿੱਪ ਹੈ। ਹਿੱਪ ਆਪਾਂ ਜਿੰਨੀ ਹੁੰਦੀ ਆਪਣੀ ਹਿੱਪ ਓਨੀ ਹੀ ਨਿਸ਼ਾਨ ਲਗਾ ਲੈਣਾ। ਤੇ ਕਮਰ ਦਾ ਨਿਸ਼ਾਨ ਆਪਾਂ ਜਿਵੇਂ ਇੱਥੋਂ ਲਗਾਉਣੇ ਹੁੰਦੇ ਆਪਣਾ ਸਾਢੇ ਚੌਦਾਂ ਪੰਦਰਾਂ ਇੰਚ ਤੇ ਤਕਰੀਬਨ ਆਮ ਆਉਂਦਾ, ਤੇ ਆਪਾਂ ਕਮਰ ਦਾ ਨਿਸ਼ਾਨ ਆ ਜਿਹੜਾ ਉਹ ਪਲੋਈ ਦੇ ਹਿਸਾਬ ਨਾਲ ਲਗਾਉਣਾ ਹੈ। ਬਾਰਾਂ ਤੇਰਾਂ ਇੰਚ ਤੇ ਆਪਾਂ ਇਹ ਨਿਸ਼ਾਨ ਲਗਾਵਾਂਗੇ ਇਸ ਤਰ੍ਹਾਂ। ਤੇ ਚਾਰ ਇੰਚ ਆਪਾਂ ਪਲੋਈ ਦੀ ਵਿੱਥ ਛੱਡਣੀ ਹੈ। ਚਾਰ ਇੰਚ ਆਪਾਂ ਇੱਧਰਲੀ ਸਾਈਡ ਤੋਂ ਤੇ ਚਾਰ ਇੰਚ ਹੀ ਆਪਾਂ ਦੂਸਰੀ ਸਾਈਡ ਤੋਂ ਛੱਡਾਂਗੇ। ਤੇ ਇੱਥੋਂ ਲਾਵਾਂਗੇ ਆਪਾਂ ਇੱਕ ਢਾਈ ਇੰਚ ਦਾ ਨਿਸ਼ਾਨ ਤੇ ਇੱਧਰੋਂ ਵੀ ਆਪਾਂ ਢਾਈ ਇੰਚ ਦਾ ਹੀ ਨਿਸ਼ਾਨ ਲਗਾਵਾਂਗੇ।
ਤੇ ਪਲੋਈ ਨੀਚੇ ਨੂੰ ਆਪਾਂ ਪਾਉਣੀ ਹੈ ਛੇ ਇੰਚ, ਕਿਉਂਕਿ ਜੇ ਆਪਾਂ ਛੇ ਇੰਚ ਤੋਂ ਜ਼ਿਆਦਾ ਹੀ ਵੱਧ ਪਾਉਣੀ ਹੈ ਤਾਂ ਆਪਣਾ ਇਹ ਹਿੱਪ ਦੇ ਬਰੋਬਰ ਫਿਰ ਪਲੋਈ ਆ ਜਾਣੀ ਮੂਹਰਲੀ ਤੇ ਆਪਣੇ ਪੇਟ ਦੀ ਜਿਹੜੀ ਬਿਲਕੁਲ ਉੱਪਰ ਆ ਜਾਂਦੀ ਹੈ ਇਹ ਪਲੋਈ, ਠੀਕ ਹੈ। ਇਸ ਕਰਕੇ ਆਪਾਂ ਇਹ ਛੇ ਇੰਚ ਜਿਹੜੇ ਹੈਵੀ ਨਾਪ ਹੈ ਜਾਂ ਛੇ ਇੰਚ ਤੇ ਸਾਢੇ ਪੰਜ ਇੰਚ ਵੀ ਪਾ ਸਕਦੇ ਹਾਂ, ਕਿਉਂਕਿ ਜਿਨ੍ਹਾਂ ਦੇ ਪੇਟ ਜ਼ਿਆਦਾ ਹੁੰਦੇ ਉਹਨਾਂ ਨੂੰ ਇਹ ਪ੍ਰੋਬਲਮ ਆਉਂਦੀ ਹੈ। ਪਲੋਈ ਦਾ ਆਪਾਂ ਇਸ ਤਰ੍ਹਾਂ ਸੈਂਟਰ ਕਰਾਂਗੇ। ਸੈਂਟਰ ਕਰਕੇ ਆਪਾਂ ਕਮਰ ਦਾ ਨਿਸ਼ਾਨ ਲਗਾਵਾਂਗੇ। ਆਪਣਾ ਇੱਥੇ ਇੱਕ ਗਿਆਰਾਂ ਇੰਚ ਤੇ ਨਿਸ਼ਾਨ ਆਪਣਾ ਆ ਗਿਆ, ਬਾਈ ਇੰਚ ਤੇ ਇੱਕ ਇੰਚ ਆਪਾਂ ਵਧਾ ਕੇ ਨਿਸ਼ਾਨ ਲਗਾਉਣਾ ਹੈ, ਠੀਕ ਹੈ, ਇਸ ਤਰ੍ਹਾਂ। ਤੇ ਇਹ ਨਿਸ਼ਾਨ ਨੂੰ ਆਪਾਂ ਇਸ ਤਰੀਕੇ ਦੇ ਨਾਲ ਇੱਥੇ ਮਿਲਾ ਕੇ ਤੇ ਬਿਲਕੁਲ ਥੱਲੇ ਨੂੰ ਇਸ ਤਰ੍ਹਾਂ ਬਾਹਰ ਨੂੰ ਕੱਢਦੇ ਹੋਏ ਆਪਾਂ ਇਹਦੇ ਨਾਲ ਮਿਲਾ ਲੈਣਾ, ਠੀਕ ਹੈ। ਇਹ ਆਪਣਾ ਸੈਂਟਰ ਹੋ ਗਿਆ ਇਸ ਤਰ੍ਹਾਂ ਪਲੋਈ ਦਾ। ਜਿਹੜੀ ਆਪਣੀ ਸਾਈਡ ਵਾਲੀ ਪਲੋਈ ਹੈ, ਇਹਨੂੰ ਆਪਾਂ ਇਹ ਸੈਂਟਰ ਦੇ ਨਾਲ ਇਸ ਤਰ੍ਹਾਂ ਜਿਹੜਾ ਆਪਣਾ ਇੱਥੇ ਨਿਸ਼ਾਨ ਆਉਂਦਾ ਇਹਦੇ ਨਾਲ ਮਿਲਾ ਲਾਂਗੇ ਇਸ ਤਰ੍ਹਾਂ, ਠੀਕ ਹੈ। ਹੁਣ ਜਿਹੜੀ ਆਪਣੀ ਕਮਰ ਵਾਲਾ ਨਿਸ਼ਾਨ ਹੈ ਇਹ ਆਪਣਾ ਇਸ ਤਰ੍ਹਾਂ ਇਹਦੇ ਸੈਂਟਰ ਦੇ ਵਿੱਚ ਆਪਾਂ ਕਮਰ ਵਾਲਾ ਨਿਸ਼ਾਨ ਦੀ ਜਿਹੜੀ ਆਪਾਂ ਗਲਾਈ ਵਾਲੀ ਸਾਈਡ ਹੁੰਦੀ ਉਹ ਰੱਖਣੀ ਹੈ, ਪਰ ਜਿਨ੍ਹਾਂ ਦੇ ਪੇਟ ਹੈਵੀ ਹੈ ਉਹਨਾਂ ਦੀ ਆਪਾਂ ਗਲਾਈ ਨਹੀਂ ਦੇਣੀ, ਉਹ ਆਪਾਂ ਬਿਲਕੁਲ ਕਮਰ ਤੋਂ ਨਿਸ਼ਾਨ ਰੱਖ ਕੇ ਤੇ ਇਸ ਤਰ੍ਹਾਂ ਬਾਹਰ ਨੂੰ ਹੀ ਨਿਸ਼ਾਨ ਲਿਜਾਣਾ। ਤੇ ਜਿਹੜੀ ਆਪਣੀ ਇਹ ਇਹ ਨਿਸ਼ਾਨ ਸੀ, ਇਹ ਆਪਾਂ ਇਸ ਨਿਸ਼ਾਨ ਦੇ ਨਾਲ ਪਲੋਈ ਦੇ ਨਾਲ ਆਪਾਂ ਐਂਚੀ ਟੇਪ ਨੂੰ ਰੱਖਣਾ ਹੈ, ਇਸ ਨਿਸ਼ਾਨ ਨੂੰ ਕ੍ਰੋਸ ਕਰਦੇ ਹੋਏ ਤੇ ਇਸ ਤਰੀਕੇ ਦੇ ਨਾਲ ਆਪਾਂ ਇੱਥੇ ਨਿਸ਼ਾਨ ਲਗਾ ਲੈਣਾ ਇਸ ਤਰ੍ਹਾਂ, ਠੀਕ ਹੈ। ਤੇ ਆਪਣੀ ਹੈਵੀ ਸਾਈਜ਼ ਲਈ ਇਹ ਪਲੋਈਆਂ ਦੀ ਜਿਹੜੀ ਹੈ ਨਿਸ਼ਾਨ ਹੈ ਇਸ ਤਰੀਕੇ ਨਾਲ ਲੱਗਣਗੇ। ਹੁਣ ਆਪਣੇ ਜਿਹੜਾ ਉੱਪਰੋਂ ਤਿੰਨ ਇੰਚ ਦਾ ਨਿਸ਼ਾਨ ਲਗਾਇਆ ਸੀ ਤੇ ਆਪਣਾ ਇਹ ਅੱਪਰ ਬ੍ਰੈਸਟ ਜਿਹੜੀ ਇਹ ਆਪਾਂ ਥੋੜੀ ਜਿਹੀ ਦੋ ਤਿੰਨ ਪੁਆਇੰਟ ਜਿਹੜੀ ਘੱਟ ਕਰਕੇ ਇਹ ਇਸ ਤਰ੍ਹਾਂ ਇਹਦੇ ਨਾਲ ਮਿਲਾ ਲਾਂਗੇ, ਠੀਕ ਹੈ। ਜੇ ਆਪਣੇ ਇੱਥੇ ਝੋਲ ਪੈਂਦਾ ਹੈ ਜਿਨ੍ਹਾਂ ਜਿਨ੍ਹਾਂ ਦੇ, ਤਾਂ ਉਹਨਾਂ ਲਈ ਇਹ ਜਿਹੜਾ ਹੈ ਦੋ ਤਿੰਨ ਪੁਆਇੰਟ ਦਾ ਆਪਾਂ ਨਿਸ਼ਾਨ ਲਗਾ ਲੈਣਾ ਤੇ ਆਪਣਾ ਇਹ ਤਕਰੀਬਨ ਅੱਧੇ ਇੰਚ ਵਾਂਗੂ, ਜੇ ਆਪਣਾ ਵੱਧ ਝੋਲ ਪੈਂਦਾ ਤਾਂ ਆਪਾਂ ਇੱਥੇ ਅੱਧੇ ਇੰਚ ਦੀ ਕਾਟ ਇੱਕ ਸਾਈਡ ਤੇ ਪਾ ਸਕਦੇ ਹਾਂ। ਇਹਦੇ ਨਾਲ ਆਪਣਾ ਜਿਹੜਾ ਝੋਲ ਇੱਥੋਂ ਖਤਮ ਹੋ ਜਾਂਦਾ ਹੈ ਤੇ ਜਿਹੜਾ ਆਪਾਂ ਅੱਧਾ ਇੰਚ ਇੱਥੇ ਘਟਾਉਣੇ ਆ, ਇਹਦੇ ਨਾਲ ਆਪਣਾ ਜਿਹੜਾ ਇਸ ਜਗ੍ਹਾ ਤੇ ਝੋਲ ਪੈਂਦਾ ਉਹ ਖਤਮ ਹੋ ਜਾਂਦਾ। ਤੇ ਜਿਹੜਾ ਆਪਣਾ ਆਹ ਸਾਈਡ ਤੇ ਜਿਹੜਾ ਇੱਥੇ ਵਲ ਪੈਂਦੇ ਆ ਉਹ ਆਪਣਾ ਇਸ ਅੱਧੇ ਇੰਚ ਦੇ ਨਾਲ ਜਿਹੜਾ ਕਟਾਈ ਕਰਨ ਨਾਲ ਆਪਣਾ ਇਹ ਖਤਮ ਹੋ ਜਾਂਦਾ। ਤੇ ਹੁਣ ਆਪਣੀ ਇਹ ਜਿਹੜੀ ਕਾਟ ਆ, ਹੁਣ ਹਿੱਪ ਵਾਲੀ ਸਾਈਡ ਤੇ ਆਪਾਂ ਨਿਸ਼ਾਨ ਲਗਾਵਾਂਗੇ ਇਸ ਤਰ੍ਹਾਂ ਕੱਟ, ਤੇ ਇੱਥੋਂ ਆਪਾਂ ਕਰਾਂਗੇ ਕਟਿੰਗ।
ਅੱਧੇ ਇੰਚ ਦੀ ਆਪਾਂ ਪਾਵਾਂਗੇ ਕਾਟ, ਠੀਕ ਹੈ। ਹੁਣ ਆਪਣੇ ਇਹ ਉੱਪਰਲੀ ਸਾਈਡ ਨੂੰ ਇਕੱਲੇ ਨੂੰ ਚੱਕਾਂਗੇ ਤੇ ਇੱਥੇ ਵੀ ਆਪਾਂ ਇੱਕ ਕੱਟ ਲਗਾ ਲਾਂਗੇ ਤਾਂ ਜੋ ਪਲੋਈਆਂ ਆਪਣੀਆਂ ਇੱਕੋ ਜਗ੍ਹਾ ਤੇ ਪੈਣ, ਤੇ ਇਸ ਜਗ੍ਹਾ ਤੇ ਵੀ ਆਪਾਂ ਕੱਟ ਲਗਾ ਲੈਣਾ, ਠੀਕ ਹੈ। ਹੁਣ ਜਦੋਂ ਵੀ ਆਪਾਂ ਇਹ ਪਲੋਈਆਂ ਪਾਉਣ ਤੋਂ ਬਾਅਦ ਇਹਦੀ ਸਿਲਾਈ ਲਗਾਉਣੀ ਹੈ, ਆਪਾਂ ਉੱਪਰੋਂ ਬਿਲਕੁਲ ਇਹ ਇੱਕੋ ਜਿਹਾ ਰੱਖਿਆ ਸੀਗਾ, ਕੋਈ ਵੀ ਸਾਈਡ ਆ ਜਿਹੜੀ ਵੱਧ ਘੱਟ ਨਹੀਂ ਰੱਖੀ ਗਈ ਇਹ, ਤੇ ਵੱਧ ਘੱਟ ਰੱਖਣ ਦਾ ਆਪਾਂ ਨੂੰ ਕੋਈ ਜ਼ਿਆਦਾ ਨਹੀਂ ਹੁੰਦਾ ਵੀ ਆਪਾਂ ਵੱਧ ਰੱਖੀਏ। ਹੁਣ ਆਪਣੇ ਵੱਧ ਆਪਣਾ ਬੈਕ ਸਾਈਡ ਆਪੇ ਹੀ ਹੋ ਜਾਣੀ ਹੈ ਜਦੋਂ ਆਪਾਂ ਸਿਲਾਈ ਲਗਾਉਣ ਲੱਗੇ। ਇਸ ਤਰ੍ਹਾਂ ਆਪਾਂ ਇਹਨਾਂ ਨਿਸ਼ਾਨਾਂ ਨੂੰ ਨਿਸ਼ਾਨ ਤਿੱਕਰ ਹੀ ਰੱਖਾਂਗੇ ਤੇ ਇਹ ਪਲੋਈ ਆਪਣੀ ਪੈਣ ਤੋਂ ਬਾਅਦ ਆਪਣਾ ਇਹ ਕੱਪੜਾ ਜਿਹੜਾ ਇੰਨਾ ਘਟ ਜਾਣਾ, ਠੀਕ ਹੈ। ਤੇ ਇਹਨੂੰ ਆਪਾਂ ਇਸੇ ਤਰ੍ਹਾਂ ਹੀ ਰੱਖ ਕੇ ਸਿਲਾਈ ਲਗਾਵਾਂਗੇ। ਇਹ ਕੱਟ ਨੂੰ ਆਪਾਂ ਬਿਲਕੁਲ ਕੱਟ ਦੇ ਨਾਲ ਮਿਲਾ ਕੇ ਰੱਖਣਾ ਤੇ ਉੱਪਰ ਨੂੰ ਜਿੰਨਾ ਕੱਪੜਾ ਨਿਕਲਦਾ ਆਪਾਂ ਕੱਢ ਲੈਣਾ, ਜਿੰਨਾ ਆਪਣੀ ਸਾਈਡ ਤੋਂ ਇਸ ਤਰ੍ਹਾਂ ਨਿਕਲੂਗਾ ਉਹ ਵੀ ਆਪਾਂ ਕੱਢ ਲੈਣਾ। ਇੱਥੋਂ ਤੱਕ ਆਪਣਾ ਕੱਪੜਾ ਇੱਕੋ ਜਾਊਗਾ, ਇੱਥੋਂ ਤੱਕ ਆਪਾਂ ਕੱਪੜੇ ਨੂੰ ਇਸ ਤਰ੍ਹਾਂ ਅਲੱਗ ਕੱਢ ਲੈਣਾ ਤੇ ਕੱਢਣ ਤੋਂ ਬਾਅਦ ਆਪਾਂ ਇਹਦੇ ਇਸ ਤਰੀਕੇ ਨਾਲ ਕਾਟ ਪਾ ਲੈਣੀ। ਇਹ ਨਿਸ਼ਾਨ ਵੀ ਆਪਣੇ ਥੋੜ੍ਹੇ ਜਿਹੇ ਚੇਂਜ ਹੋ ਜਾਂਦੇ ਹੁੰਦੇ ਆ। ਇਸ ਤਰੀਕੇ ਦੇ ਨਾਲ ਆਪਾਂ ਇਹ ਕਾਟ ਨੂੰ ਨਾਲ ਹੀ ਮਿਲਾ ਲੈਣਾ, ਠੀਕ ਹੈ। ਤੇ ਇਸ ਤਰ੍ਹਾਂ ਤੁਹਾਡੇ ਕਾਟ ਪਾਉਣ ਨਾਲ ਆਪਣਾ ਜਿਹੜਾ ਗਲਾ ਉਹ ਇਸ ਤਰੀਕੇ ਨਾਲ ਇੰਨਾ ਜਿਹੜਾ ਬੈਕ ਸਾਈਡ ਉਹ ਆਪੇ ਹੀ ਉੱਪਰ ਨੂੰ ਆ ਜਾਣਾ। ਜਦੋਂ ਆਪਾਂ ਇਹਦੀ ਸਿਲਾਈ ਲਗਾਵਾਂਗੇ ਤਾਂ ਆਪਣਾ ਅੱਧਾ ਇੰਚ ਵਾਂਗੂ ਇਹ ਗਲਾ ਜਿਹੜਾ ਮੂਹਰ ਨੂੰ ਆ ਜਾਣਾ, ਠੀਕ ਹੈ। ਤੇ ਉਹਦੇ ਨਾਲ ਕੀ ਆਪਣਾ ਜਿਹੜਾ ਗਲਾ ਆਪਣਾ ਉੱਪਰ ਨੂੰ ਚੜ੍ਹਦਾ ਹੈ ਮੂਹਰਲੀ ਸਾਈਡ, ਤੇ ਉਹਦੀ ਪ੍ਰੋਬਲਮ ਵੀ ਸੈੱਟ ਹੋ ਜਾਂਦੀ ਹੈ ਤੇ ਆਪਣੀ ਫਿਟਿੰਗ ਵੀ ਵਧੀਆ ਆ ਜਾਂਦੀ ਹੈ, ਠੀਕ ਹੈ ਜੀ। ਤੇ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਹੁਣ ਆਪਾਂ ਇਹਨਾਂ ਨਿਸ਼ਾਨਾਂ ਨੂੰ ਦੂਸਰੀ ਸਾਈਡ ਤੇ ਕੱਢ ਲਾਂਗੇ, ਠੀਕ ਹੈ ਜੀ। ਤੇ ਓਕੇ ਜੀ, thank you.